ਕਿਸੇ ਵਕਤ ਗੁੜ ਨਾਲ ਪੰਜਾਬ ਦੀ ਪਹਿਚਾਣ ਹੋਇਆ ਕਰਦੀ ਸੀ, ਪਰ ਪੰਜਾਬ ਦੇ ਕਿਸਾਨਾਂ ਵੱਲੋਂ ਗੁੜ ਬਣਾਉਣਾ ਬੰਦ ਕਰ ਦਿੱਤਾ ਗਿਆ ਅਤੇ ਪ੍ਰਵਾਸੀਆਂ ਨੇ ਉਸ ਕਿੱਤੇ ਨੂੰ ਅਪਣਾ ਲਿਆ। ਤੁਸੀਂ ਪੰਜਾਬ ਦੇ ਕਿਸੇ ਵੀ ਰੋਡ ਜਾਂ ਹਾਈਵੇ ਤੇ ਸਫ਼ਰ ਕਰੋ, ਤੁਹਾਨੂੰ ਪ੍ਰਵਾਸੀਆਂ ਦੇ ਗੁੜ ਵਾਲੇ ਵੇਲਣੇ ਮਿਲਣਗੇ ਅਤੇ ਪੰਜਾਬੀ ਲੋਕ ਵੀ ਬੜੇ ਚਾਅ ਨਾਲ ਗੱਡੀਆਂ ਰੋਕ ਕੇ ਇਹਨਾਂ ਪ੍ਰਵਾਸੀਆਂ ਕੋਲੋਂ ਗੁੜ ਖਰੀਦਦੇ ਹਨ, ਪਰ ਇਸ ਦੇ ਪਿੱਛੇ ਗੰਦਗੀ ਨਜ਼ਰ ਨਹੀਂ ਆਉਂਦੀ। ਇਹੋ ਜਿਹਾ ਹੀ ਇੱਕ ਮਾਮਲਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਵਿੱਚ ਵੇਖਣ ਨੂੰ ਮਿਲਿਆ। ਪ੍ਰੈਸ ਨਾਲ ਗੱਲਬਾਤ ਕਰਦਿਆਂ ਬਚਿੱਤਰ ਸਿੰਘ ਨੇ ਦੱਸਿਆ ਕਿ ਸ਼੍ਰੀ ਹਰਗੋਬਿੰਦਪੁਰ ਸਾਹਿਬ ਨਜ਼ਦੀਕੀ ਲਾਈਟਾਂ ਵਾਲੇ ਚੌਂਕ ਵਿੱਚ ਇੱਕ ਪ੍ਰਵਾਸੀ ਵੱਲੋਂ ਗੁੜ ਬਣਾਉਣ ਦਾ ਵੇਲਣਾ ਲਗਾਇਆ ਹੋਇਆ ਹੈ। ਉਸ ਕੋਲੋਂ 1 ਕਿਲੋ ਗੁੜ ਲਿਆ ਸੀ। ਜਦੋਂ ਘਰ ਆ ਕੇ ਵੇਖਿਆ ਤਾਂ ਉਸ ਵਿੱਚ ਮੱਖੀ ਨਿਕਲੀ। ਉਸ ਨੇ ਹੈਲਥ ਵਿਭਾਗ ਅਤੇ ਫੂਡ ਸੇਫਟੀ ਅਫਸਰ ਕੋਲ ਮੰਗ ਕੀਤੀ ਹੈ ਕਿ ਇਸ ਵੇਲਣੇ ਨੂੰ ਤੁਰੰਤ ਬੰਦ ਕਰਵਾਉਣਾ ਚਾਹੀਦਾ ਹੈ। ਜ਼ਿਕਰਯੋਗ ਹੈ ਕਿ ਹਾਈਵੇ ਹੋਣ ਕਰਕੇ ਸਾਰਾ ਮਿੱਟੀ ਘੱਟਾ ਸੜਕ ਕਿਨਾਰੇ ਪਏ ਗੰਨਿਆਂ ਤੇ ਪੈਂਦਾ ਹੈ। ਉਹੀ ਗੰਦੇ ਗੰਨਿਆਂ ਦੀ ਪਿੜਾਈ ਕੀਤੀ ਜਾਂਦੀ ਹੈ। ਇਹੀ ਨਹੀਂ, ਸੀਮਿੰਟ ਦੀ ਬਣੀ ਹੋਦੀ ਵਿੱਚ ਵੀ ਬੁਰੀ ਤਰ੍ਹਾਂ ਗੰਦ ਭਰਿਆ ਰਹਿੰਦਾ ਹੈ।
2 ਰੁਪਏ ਕਿਲੋ ਗੁੜ ਖੜ ਕੇ ਵੀ ਆ ਦੇਖੋ, ਤੁਸੀਂ ਦੇਖ ਰਹੇ ਹੋ ਮੱਖੀ ਵਿੱਚ ਆਈ। ਦੇਖੋ, ਅਜੇ ਤੇ ਆਪਾਂ ਦੇਖ ਲਿਆ ਤੇ ਨਾ ਦੇਖਦੇ ਤੇ ਆਪਾਂ ਇਦਾਂ ਹੀ ਚਾਹ ਚੂਹ ਬਣਾ ਕੇ ਪੀ ਲੈਣੀ ਸੀ। ਕਹਿਣ ਦਾ ਭਾਵ ਮੇਰਾ ਇਹ ਆ ਕਿ ਇਹ ਲੋਕਾਂ ਨੂੰ ਸ਼ਰੇਆਮ ਹੀ ਗੰਦ ਖਵਾ ਰਹੇ ਆ। ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਤੇ ਥੋੜ੍ਹਾ ਸ਼ਿਕੰਜਾ ਕੱਸਿਆ ਜਾਵੇ ਤਾਂ ਜੋ ਸਾਫ਼ ਸੁਥਰੀ ਚੀਜ਼ ਖਾਣ ਨੂੰ ਮਿਲੇ।